Wishav Warta ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਸੰਗਰੂਰ ਦੇ ਵਿੱਚ ਲੋਕਾਂ ਦੀ ਸਿਹਤ ਦੇ ਨਾਲ ਵੱਡਾ ਖਿਲਵਾੜ ਕੀਤਾ ਜਾ ਰਿਹਾ। ਤੁਹਾਨੂੰ ਦੱਸ ਦਈਏ ਕਿ ਸੰਗਰੂਰ ਦੇ ਪਵਾਲ ਰੋਡ ਦੇ ਉੱਪਰ ਇੱਕ ਸਟੋਰ ਦੇ ਵਿੱਚ ਵੱਡੀਆਂ ਕੰਪਨੀਆਂ ਦੀ ਪੈਕਿੰਗ ਕਰਕੇ ਨਕਲੀ ਘਿਓ ਵੇਚਿਆ ਜਾ ਰਿਹਾ ਹੈ। ਜੀ ਹਾਂ, ਇੱਕ ਨੌਜਵਾਨ ਜਦੋਂ ਵੇਰਕਾ ਕੰਪਨੀ ਦਾ ਘਿਓ ਆਪਣੇ ਘਰ ਲੈ ਕੇ ਗਿਆ ਤਾਂ ਜਦੋਂ ਹੀ ਘਿਓ ਵਰਤਿਆ ਤਾਂ ਉਸ ਨੂੰ ਸ਼ੱਕ ਹੋਇਆ, ਤਾਂ ਉਹ ਆਪਣੇ ਨਾਲ ਸ਼ਿਵ ਸੈਨਾ ਦੇ ਪ੍ਰਧਾਨ ਨੂੰ ਲੈ ਕੇ ਆਇਆ, ਜਿਨ੍ਹਾਂ ਨੇ ਦੁਕਾਨਦਾਰ ਸਾਹਮਣੇ ਖੁਲਾਸਾ ਕੀਤਾ ਕਿ ਤੁਸੀਂ ਨਕਲੀ ਘਿਓ ਵੇਚ ਰਹੇ ਹੋ। ਤਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਵੇਰਕਾ, ਅਮੂਲ ਅਤੇ ਨੈਸਲੇ ਵਰਗੀਆਂ ਵੱਡੀਆਂ ਕੰਪਨੀਆਂ ਦੇ ਪੈਕਿੰਗ ਕਰਕੇ ਇਹ ਦੁਕਾਨਦਾਰ ਆਪਣੇ ਦੁਕਾਨ ਦੇ ਵਿੱਚ ਵੱਡੀ ਮਾਤਰਾ ਦੇ ਵਿੱਚ ਘਿਓ ਰੱਖੀ ਬੈਠਾ ਸੀ। ਜਦੋਂ ਸ਼ਿਕਾਇਤ ਸਿਹਤ ਵਿਭਾਗ ਦੇ ਕੋਲ ਗਈ ਤਾਂ ਸਿਹਤ ਵਿਭਾਗ ਅਤੇ ਪੁਲਿਸ ਦੀ ਟੀਮ ਜਦੋਂ ਦੁਕਾਨ ਉੱਪਰ ਛਾਪਾ ਮਾਰਨ ਗਈ ਤਾਂ ਦੁਕਾਨਦਾਰ ਦੁਕਾਨ ਬੰਦ ਕਰਕੇ ਗਾਇਬ ਹੋ ਗਿਆ ਸੀ। ਸਿਹਤ ਵਿਭਾਗ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਕਿ ਸਾਡੇ ਵੱਲੋਂ ਦੁਕਾਨਦਾਰ ਨੂੰ ਵਾਰ-ਵਾਰ ਫੋਨ ਕੀਤਾ ਗਿਆ, ਪਰ ਉਹ ਦੁਕਾਨ ਉੱਪਰ ਨਹੀਂ ਪਹੁੰਚਿਆ ਤੇ ਸਾਡੇ ਵੱਲੋਂ ਦੁਕਾਨ ਸੀਲ ਕਰ ਦਿੱਤੀ ਗਈ ਹੈ ਅਤੇ ਜਦੋਂ ਦੁਕਾਨਦਾਰ ਸਾਡੇ ਨਾਲ ਸੰਪਰਕ ਕਰੇਗਾ ਤਾਂ ਪਹਿਲਾਂ ਉਹਦੇ ਘਿਓ ਦੇ ਸੈਂਪਲ ਭਰੇ ਜਾਣਗੇ ਅਤੇ ਉਸ ਦੇ ਉੱਪਰ ਬਣਦੀ ਕਾਰਵਾਈ ਕੀਤੀ ਜਾਵੇਗੀ। ਤਾਂ ਵਧੇਰੀ ਜਾਣਕਾਰੀ ਦੇ ਲਈ Aditi Gupta, designated officer food safety ਵਿਭਾਗ ਦੇ ਵੱਲੋਂ ਸੰਗਰੂਰ ਦੇ ਵਿੱਚ ਉਹਨਾਂ ਦੇ ਵੱਲੋਂ ਬਿਆਨ ਜਾਰੀ ਕੀਤਾ ਗਿਆ।
ਹਾਂਜੀ, ਮੈਂ Aditi Gupta, designated officer food safety, district Sangrur.
Ma'am, Sangrur ਦੇ ਵਿੱਚ ਨਕਲੀ ਘਿਓ ਫੜਨ ਦੀ ਸ਼ਿਕਾਇਤ ਆਈ ਸੀ ਜੀ, ਡਿਪਾਰਟਮੈਂਟ ਦੇ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ ਤੇ ਕੀ ਜਾਣਕਾਰੀ ਉਹਦੇ ਬਾਰੇ?
ਸਾਨੂੰ ਇੱਕੀ ਤਰੀਕ ਨੂੰ ਇੱਕ ਸ਼ਿਕਾਇਤ ਪ੍ਰਾਪਤ ਹੋਈ ਸੀਗੀ ਕਿ ਉਹਨਾਂ ਨੇ ਇੱਕ ਦੁਕਾਨ ਤੋਂ ਘੀ ਖਰੀਦਿਆ ਵੇਰਕਾ ਦਾ, ਲੇਕਿਨ ਉਹਨਾਂ ਨੂੰ ਉਹ ਨਕਲੀ ਲੱਗਿਆ। ਤਾਂ ਇਸ ਕਰਕੇ ਉਹ ਸਾਨੂੰ ਸ਼ਿਕਾਇਤ ਪ੍ਰਾਪਤ ਹੋਈ ਸੀਗੀ ਅਤੇ ਜਦੋਂ ਉਸ ਤੋਂ ਬਾਅਦ ਸ਼ਿਕਾਇਤ ਉੱਪਰ ਕਾਰਵਾਈ ਕਰਦੇ ਹੋਏ ਫੂਡ ਸੇਫਟੀ ਆਫਿਸਰ ਅਤੇ ਉਸਦੇ ਨਾਲ ਟੀਮ ਨੂੰ ਭੇਜਿਆ ਗਿਆ ਸੈਂਪਲ ਲੈਣ ਲਈ। ਉੱਥੇ ਜਾ ਕੇ ਉੱਥੇ ਪੁਲਿਸ ਵੀ ਮੌਜੂਦ ਸੀ ਅਤੇ ਮੀਡੀਆ ਕੰਪਲੇਨੈਂਟ ਸਾਰੇ ਉੱਥੇ ਮੌਜੂਦ ਸੀ ਮੌਕੇ 'ਤੇ। ਉੱਥੇ ਜਾ ਕੇ ਪਰ ਲੇਕਿਨ ਉਹ ਸ਼ਿਕਾਇਤਕਰਤਾ ਉੱਥੇ ਮਿਲਿਆ ਨਹੀਂ ਸਾਨੂੰ, ਉਹ ਜਾ ਚੁੱਕਿਆ ਸੀ ਉੱਥੋਂ। ਉਸ ਤੋਂ ਬਾਅਦ ਉੱਥੇ ਪੁਲਿਸ ਨੇ ਆਲਰੇਡੀ ਸੀਲ ਲਗਾਈ ਹੋਈ ਸੀ। ਫਿਰ ਉਸ ਤੋਂ ਬਾਅਦ ਉਸ ਤਰ੍ਹਾਂ ਪੁਲਿਸ ਨੂੰ ਕਿਹਾ ਗਿਆ ਕਿ ਵੀ ਉਸ ਨੂੰ ਘਰ ਦੇ ਐਡਰੈਸ ਤੋਂ ਪਤਾ ਕਰਕੇ ਮਤਲਬ ਟਰੇਸ ਕੀਤਾ ਜਾਵੇ ਤਾਂ ਕਿ ਸੈਂਪਲਿੰਗ ਦੀ ਕਾਰਵਾਈ ਕੀਤੀ ਜਾ ਸਕੇ। ਫਿਰ ਉਹਨਾਂ ਨੇ ਪੁਲਿਸ ਦੇ ਜੋ ਆਫਿਸਰ ਥੇ ਜਦੋਂ ਘਰੇ ਗਏ, ਉੱਥੇ ਜਾ ਕੇ ਉਹਨਾਂ ਨੇ ਪਾਇਆ ਕਿ ਉੱਥੇ ਵੀ ਤਾਲਾ ਲੱਗਿਆ ਹੋਇਆ। ਇਸ ਉਪਰੰਤ ਫਿਰ ਫੂਡ ਸੇਫਟੀ ਅਫਸਰ ਨੇ ਵੀ ਉਸ ਪ੍ਰੈਮਾਈਸ ਉੱਪਰ ਆਪਣੀ ਸੀਲ ਨਾਲ ਲਗਾਤੀ ਹੈ। ਹੁਣ ਉਹਦੇ ਉੱਪਰ ਪੁਲਿਸ ਦੀ ਔਰ ਫੂਡ ਸੇਫਟੀ ਆਫਿਸਰ ਦੋਨਾਂ ਨੇ ਉਹ ਪ੍ਰੀਮਾਈਸ ਸੀਲ ਕੀਤਾ ਹੋਇਆ।
ਅਤੇ ਉਹ ਉਸ ਦੇ ਆਉਣ ਉਪਰੰਤ ਦੋਸ਼ੀ ਦੇ ਜਦੋਂ ਆਉਂਦਾ ਉਦੋਂ ਸੈਂਪਲ ਲਏ ਜਾਣਗੇ।
ਕਿੰਨੀ ਮਾਤਰਾ 'ਚ ਮੈਮ ਘੀ ਉੱਥੇ ਮਿਲਿਆ ਸੀਗਾ?
ਕੁਆਂਟੀਟੀ ਬਾਰੇ ਪਤਾ ਹੋਵੇ ਕੁਛ?
ਉਸ ਸੰਬੰਧੀ ਹਜੇ ਕੋਈ ਰਿਕਾਰਡ ਮੌਜੂਦ ਨਹੀਂ ਹੈਗਾ ਦਫ਼ਤਰ 'ਚ।
ਤਾਂ ਲੱਗਦਾ ਸੀ ਕਿ ਉਹਦੇ ਲਈ ਕੋਈ ਲਾਇਸੈਂਸ ਸੀ ਘੀ ਵੇਚਣ ਦਾ ਜਾਂ ਕਿਸ ਤਰ੍ਹਾਂ?
ਉਦੋਂ ਉਦੋਂ ਮੌਕੇ 'ਤੇ ਵੇਰਕਾ ਦੇ ਵੀ ਆਫੀਸ਼ੀਅਲਸ ਨੂੰ ਜੁਆਇਨ ਕੀਤਾ ਗਿਆ ਸੀ ਤਾਂ ਕਿ ਉਹ ਅਥੈਂਟੀਕੇਟ ਕਰ ਸਕਣ ਵੀ ਇਹ ਘੀ ਅਸਲੀ ਹੈ ਕਿ ਨਕਲੀ ਹੈ। ਅਤੇ ਜੋ ਕੰਪਲੇਨੈਂਟ ਨੇ ਇੱਕ ਡੱਬਾ ਪਰਚੇਜ਼ ਕੀਤਾ ਸੀ ਵੇਰਕਾ ਦਾ, ਉਹ ਵਾਲਾ ਡੱਬਾ ਉਹਨਾਂ ਨੇ ਵੇਰਕਾ ਨੂੰ ਚੈੱਕ ਕਰਵਾਇਆ ਆਫੀਸ਼ੀਅਲਸ ਨੂੰ, ਉਹਨਾਂ ਨੇ ਵੀ ਇਹ ਮੰਨਿਆ ਵੀ ਇਹ ਘੀ ਨਕਲੀ ਹੈ।
ਮੈਂ ਹੁਣ ਅਗਲੀ ਕੀ ਕਾਰਵਾਈ ਹੋਊ? ਜਿਵੇਂ ਸੀਲ ਕਰਤਾ ਤਾਂ ਦੁਬਾਰਾ ਕਦੋਂ ਜਾ
ਹੁਣ ਉਹ ਸਾਡੇ ਕੋਲ ਜਦੋਂ ਰਿਕੁਐਸਟ ਦੇਣਗੇ ਸੀਲ ਖੋਲ੍ਹਣ ਲਈ, ਫਿਰ ਫੂਡ ਸੇਫਟੀ ਅਫਸਰ ਉੱਥੇ ਜਾ ਕੇ ਉਹਦੀ ਸੈਂਪਲਿੰਗ ਕਰਕੇ ਹੀ ਸੀਲ ਖੋਲ੍ਹਣਗੇ।
ਠੀਕ ਹੈ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਮੈਂ ਵੀਰ ਜੀ ਚਰਨਜੀਤ ਸ਼ਰਮਾ, ਸ਼ਿਵ ਸੈਨਾ Punjab ਪ੍ਰਧਾਨ ਸੀਗਾ ਹਿੰਦੂ ਸਾਮਰਾਜ 'ਚ, ਤੇ ਮੇਰੇ ਕੋਲੇ ਫੋਨ ਆਇਆ ਸੀਗਾ ਸਵੇਰੇ ਅਹ ਇਹ ਲੜਕੇ ਦਾ, ਤੇ ਮੈਂ ਮੈਨੂੰ ਸਵੇਰੇ ਦੱਸਿਆ ਸੀ ਵੀ ਇੱਕ ਜਗ੍ਹਾ ਤੋਂ ਮੈਂ ਘਿਓ ਲੈਤਾ ਸੀਗਾ ਜੀ, ਤੇ ਉਹਦਾ ਮੈਨੂੰ ਬਿੱਲ ਵੀ ਇਹਨਾਂ ਨੇ ਦਿੱਤਾ ਸੀਗਾ।
ਜੀ।
ਕਹਿੰਦੇ ਵੀ ਬਿੱਲ ਮੈਂ ਇਹਦੀ ਕਾਪੀ ਕੀਤੀ ਹੋਈ ਸੀਗੀ ਮੋਬਾਈਲ 'ਚ। ਤੇ ਉਸ ਤੋਂ ਬਾਅਦ ਇਹਨਾਂ ਨੇ ਮੈਨੂੰ ਜਗ੍ਹਾ ਦੱਸੀ ਵੀ ਇੱਥੇ ਮੈਂ ਬੁਲਾਊਂ ਬੁਲਾਊਂਗਾ ਤੁਹਾਨੂੰ ਮੌਕੇ ਤੇ, ਤੁਸੀਂ ਆ ਜਾਓ ਪਲੀਜ਼ ਸਰ।
ਠੀਕ ਹੈ ਜੀ। ਠੀਕ ਹੈ ਜੀ।
ਅੱਜ ਇਹ ਇੱਥੇ ਆਏ ਸੀ ਜੀ, ਇਹਨਾਂ ਨੂੰ ਕਿਹਾ ਵੀ ਸਾਨੂੰ ਇਹ ਘਿਓ ਦਿੱਤਾ ਜਿਹੜਾ ਨਕਲੀ ਦਿੱਤਾ ਗਾ, ਕਿੱਥੋਂ ਲੈਤਾ ਹੋਇਆ, ਕਿੱਥੋਂ ਨਹੀਂ ਲੈਤਾ ਹੋਇਆ ਸਰ, ਇਹਦੇ ਨਾਲ ਬਿਮਾਰੀਆਂ ਉਹ ਹੁੰਦੀਆਂ ਨੇਗੀਆਂ। ਆਹ ਘਿਓ ਸੀ ਸਰ, ਇਹ ਕਹਿ ਰਹੇ ਨੇ ਵੇਰਕੇ ਦਾ, ਮਗਰ ਇਹ ਬਿਲਕੁਲ ਨਕਲੀ ਹੈਗਾ।
ਠੀਕ ਹੈ ਜੀ। ਠੀਕ ਹੈ ਜੀ।
ਇਹਦਾ ਅਸੀਂ ਸੈਂਪਲ ਵੀ ਭਰਾ ਸਕਦੇ ਹਾਂ, ਟੈਸਟ ਵੀ ਕਰਵਾਉਣਾ, ਇਹ ਅੱਗੇ ਦੇਖਦੇ ਹਾਂ ਜੋ ਕੁਝ ਹੋ ਰਿਹਾ ਹੈਗਾ।
ਠੀਕ ਹੈ।
ਤੇ ਇਸ ਤੋਂ ਬਾਅਦ ਇਹ ਬਿੱਲ ਸੀ, ਅਸੀਂ ਇੱਥੇ ਆ ਕੇ ਦੇਖਿਆ ਵੀ ਉਹਦੇ ਨਾਲ ਦੀਆਂ, ਇਹਦੇ ਘਿਓ ਦੇ ਨਾਲ ਦੀਆਂ ਦੋ ਪੇਟੀਆਂ ਹੋਰ ਅਸੀਂ ਮੌਕੇ ਤੇ ਫੜੀਆਂ ਨੇ ਇਹਨਾਂ ਕੋਲੇ।
ਠੀਕ ਹੈ ਜੀ।
ਤੇ ਸਾਨੂੰ ਇਹ ਆ ਵੀ ਇਹ ਜਿਹੜਾ ਘਿਓ ਹੈਗਾ ਇਹ ਲੋਕ ਖਾ ਲੈਂਦੇ ਨੇ, ਬਿਮਾਰ ਹੋਣਗੇ, ਬਿਮਾਰੀਆਂ ਲੱਗਣਗੀਆਂ। ਪਤਾ ਨਹੀਂ ਕਿੰਨੇ ਕੁ ਲੋਕ ਖਾ ਗਏ ਜਾਂ ਉਹ ਬਿਮਾਰੀਆਂ ਨਾਲ ਜੂਝ ਰਹੇ ਨੇ ਅੱਜ।
ਨਹੀਂ, ਤੁਹਾਨੂੰ ਕਿਵੇਂ ਪਤਾ ਲੱਗਾ ਵੀ ਘਿਓ ਨਕਲੀ ਹੈ ਇਹ?
ਤੇ ਸਰ ਮੈਨੂੰ ਜਦੋਂ ਮੈਂ ਇਹਨੂੰ, ਬੱਚਾ ਮੈਨੂੰ ਪਹਿਲਾਂ ਚੈੱਕ ਕਰਾ ਕੇ ਗਿਆ ਸੀ ਇਹ ਆ ਕੇ ਵੀ ਸਰ ਆਹ ਅਸੀਂ ਘਿਓ ਲੈਤਾ, ਇਹਨੂੰ ਮੈਂ ਪੈਕਿੰਗ ਖੋਲੀ ਆ, ਉਹਨੂੰ ਦੇਖਿਆ ਯੂਜ਼ ਕਰਕੇ, ਮਗਰ ਬਿਲਕੁਲ ਹੀ ਉਹ 'ਚ ਫਰਕ ਆ ਰਿਹਾ ਸੀਗਾ ਵੀ ਘਿਓ ਕੀ ਹੈ, ਅਸਲੀ ਹੈ ਕਿ ਨਕਲੀ ਹੈ।
ਕੋਈ ਟੈਸਟ ਵਗੈਰਾ ਕਰਵਾਇਆ ਕਿ ਉਹਦਾ?
ਟੈਸਟ ਅਸੀਂ ਕਰਵਾਉਣਾ ਸਰ, ਅਸੀਂ ਇਹ ਫਿਲਹਾਲ ਅਸੀਂ ਮੌਕੇ ਤੇ ਆ ਕੇ ਇਹਨਾਂ ਦੇ ਸੈਂਪਲ ਫੜੇ ਆ, ਇਹ ਖੁਦ ਕਹਿ ਰਹੇ ਨੇ ਕਿ ਉਹ ਸਾਡੇ ਕੋਲ ਨਕਲੀ ਹੈ।
ਤੁਸੀਂ ਇਲਜ਼ਾਮ ਲਗਾ ਰਹੇ ਹੋ, ਜੇ ਕੱਲ੍ਹ ਨੂੰ ਘਿਓ ਦਾ ਸੈਂਪਲ ਸਹੀ ਆਇਆ ਫੇਰ?
ਬਿਲਕੁਲ ਅਸੀਂ ਜ਼ਿੰਮੇਵਾਰ ਹਾਂ ਸਰ, ਅਸੀਂ ਜ਼ਿੰਮੇਵਾਰ ਹਾਂ, ਮਗਰ ਫਿਲਹਾਲ ਜੇ ਇਹ ਨਕਲੀ ਘਿਓ ਪਾਇਆ ਗਿਆ ਫਿਰ ਇਹਨਾਂ ਤੇ ਬਣਦੀ ਕਾਰਵਾਈ ਕਰਵਾਈ ਜਾਊਗੀ।
ਠੀਕ ਹੈ ਜੀ। ਬਿਲਕੁਲ ਕਾਰ
ਮੌਕੇ ਤੇ ਆਹ ਪੈਕਟ ਹੈ, ਇਹ ਸਾਡੇ ਰਾਸ਼ਟਰੀ ਪ੍ਰਧਾਨ ਦੱਤਿਆ ਸਾਗਰ ਨੇ ਇਹ ਗੱਲ ਕਰਨੀ।
ਠੀਕ ਹੈ ਜੀ।
ਮੈਂ ਐਡਵੋਕੇਟ ਦੇਸ ਵੀ ਐਸ ਦਿੱਤੇ ਨੈਸ਼ਨਲ ਪ੍ਰਧਾਨ ਸ਼ਿਵ ਸੈਨਾ ਹਿੰਦੂ ਸਾਮਰਾਜ। ਮੈਨੂੰ ਪਰਸੋਂ ਫੋਨ ਆਇਆ ਸੀ ਸ਼ਾਮ ਨੂੰ ਵੀ ਆ ਮੁੰਡਾ ਬੰਟੀ ਹੈ, ਵੀ ਇਹ ਦਿੱਕਤ ਆਈ ਹੈ। ਮੈਂ Punjab ਪ੍ਰਧਾਨ ਜੀ ਨਾਲ ਲਾਇਆ ਮੈਸੇਜ ਵੀ ਚੈੱਕ ਕਰੋ ਪਹਿਲਾਂ, ਪਹਿਲਾਂ ਸਾਬਤ ਪੁਖਤਾ ਸਬੂਤ ਕਰ ਲਓ, ਫਿਰ ਆਪਾਂ ਜਿਹੜਾ ਗੱਲ ਕਰਾਂਗੇ। ਤੇ ਜਦੋਂ ਆਏ ਅਸੀਂ ਆਹ ਖੋਲ ਕੇ ਦੇਖਿਆ, ਇਹ ਟੋਟਲੀ ਡਾਲਡਾ ਘਿਓ ਲੱਗ ਰਿਹਾ ਹੈਗਾ।
ਠੀਕ।
ਤੇ ਅਸੀਂ ਹੁਣ ਫੂਡ ਸੇਫਟੀ ਅਫਸਰ ਨੂੰ ਫੋਨ ਕਰਦੇ ਆ, ਸੈਂਪਲ ਭਰਵਾਉਂਦੇ ਆ ਤੇ ਜੋ ਵੀ ਕਾਰਵਾਈ ਹੋਏਗੀ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ।
ਠੀਕ।